ਹਰਪਾਲ ਚੀਮਾ ਐਕਸਾਈਜ਼ ਡਿਪਾਰਟਮੈਂਟ ਦੇ ਮੰਤਰੀ ਨੇ, ਉਹਨਾਂ ਦੇ ਹਲਕੇ ਦੇ ਵਿੱਚ ਇਹ ਸਾਰਾ ਕੁਝ ਹੁੰਦਾ।
ਕਿ ਪਿਛਲੇ ਦਿਨਾਂ ਦੇ ਅੰਦਰ ਇੱਥੋਂ ਦੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਭਗਵੰਤ ਮਾਨ ਨੇ, ਪਰ ਉਹਨਾਂ ਦੇ ਜਿਹੜੇ ਸੁਪਰੀਮੋ ਨੇ ਔਰ ਅਰਵਿੰਦ ਕੇਜਰੀਵਾਲ ਨੇ, ਉਹ ਇੱਥੋਂ ਦੇ ਜਿਹੜੇ ਸ਼ਰਾਬ ਘੁਟਾਲੇ ਦੇ ਅੰਦਰ ਦਿੱਲੀ ਦੀ ਈਡੀ ਆ ਜਿਹੜੀ ਉਹਨਾਂ ਨੂੰ ਗ੍ਰਿਫਤਾਰ ਕਰਦੀ ਆ, ਤੇ ਇਹਦੇ ਨਾਲ ਹੀ ਜਿਹੜਾ ਸਾਡਾ ਕਿਤੇ ਨਾ ਕਿਤੇ ਸ਼ੱਕ ਆ ਜਿਹੜਾ ਉਹ ਇੱਧਰ ਨੂੰ ਘੁੰਮ ਜਾਂਦਾ।
ਦਿੱਲੀ ਦੇ ਵਿੱਚ ਇਹਨਾਂ ਦਾ ਆਕਾ ਜਿਹੜਾ ਉਹ ਵੀ ਸ਼ਰਾਬ ਘੁਟਾਲੇ ਦੇ ਵਿੱਚ ਫੜਿਆ ਜਾਂਦਾ, ਕੇਜਰੀਵਾਲ ਸਾਹਿਬ, ਤੇ ਦੂਜੇ ਪਾਸੇ ਇੱਥੇ ਸ਼ਰਾਬ ਦੇ ਨਾਲ ਮੌਤਾਂ ਹੁੰਦੀਆਂ ਨੇ। ਇਹ ਇਹਨਾਂ ਦੇ ਥਾਪੜੇ ਦੇ ਨਾਲ, ਇਹਨਾਂ ਦੀ ਪੁਸ਼ਤ ਪਨਾਹੀ ਨਾਲ ਇਹ ਫੈਕਟਰੀ ਆ ਜਿਹੜੀ ਲੱਗੀ ਆ। ਔਰ
ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀਗੀ, ਇਹਨਾਂ ਅਨਸਰਾਂ ਤੇ ਨਿਗਾਹ ਰੱਖਣੀ ਚਾਹੀਦੀ ਸੀਗੀ।
ਸਰਕਾਰ ਆ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਏ, ਚਾਹੇ ਇਹਨਾਂ ਦਾ ਮਨੀਸ਼ ਸਿਸੋਦੀਆ ਹੋਵੇ, ਚਾਹੇ ਇੱਥੋਂ ਦੇ ਜਿਹੜੇ ਹੈਗੇ ਲੋਕਲ, ਹੁਣ ਤੁਸੀਂ ਇਹਨਾਂ ਦਾ ਵੇਖ ਸਕਦੇ ਕਿ ਉਹਨਾਂ ਦਾ ਰਵੱਈਆ ਹੋਵੇ ਕਿ ਪੂਰੇ ਦੇ ਪੂਰੇ ਇੱਕ ਸ਼ਰਾਬ ਮਾਫੀਆ ਦੀ ਤਰ੍ਹਾਂ ਜਿਹੜਾ ਹੈਗਾ ਉਹ ਕੰਮ ਕਰ ਰਹੇ ਨੇ।
ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਮਜ਼ਦੂਰਾਂ ਦੇ ਘਰਾਂ ਤੋਂ ਚਾਰ ਚਾਰ ਜੁੱਤੀਆਂ ਤੋੜਦਾ, ਨੰਗੇ ਪੈਰੀਂ ਆਉਂਦੇ ਨੇ ਮਜ਼ਦੂਰਾਂ ਦੇ ਘਰਾਂ 'ਚ।
ਲੋਕ ਨੇ ਜਿਹੜੇ ਉਹ ਜੇ ਗੱਦੀ ਤੇ ਬਿਠਾਉਣਾ ਜਾਣਦੇ ਨੇ ਤਾਂ ਗੱਦੀ ਤੋਂ ਲਾਹੁਣਾ ਵੀ ਜਾਣਦੇ ਨੇ।
10-10 ਜਗ੍ਹਾ ਤੇ ਨਜਾਇਜ਼ ਸ਼ਰਾਬ ਵਿਕ ਰਹੀ ਹੈ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ।